ਜ਼ਿਲ੍ਹਾ ਫਰੀਦਕੋਟ। ਸਾਡਾ ਇਹ ਕਹਿਣਾ ਹੈ ਜੀ ਕਿ ਤੇਰਾਂ ਤਰੀਕ ਨੂੰ ਕੁਝ ਦੋ ਧਿਰਾਂ ਨੇ ਨਾ ਉੱਥੇ ਜਾਣ ਦਾ ਵਿਚਾਰ ਰੱਖਿਆ ਸੀ ਦਿੱਲੀ ਮੰਗਾਂ ਸੰਬੰਧੀ, ਜੋ ਕਿ ਸਾਡੀਆਂ ਅੱਜ ਤੋਂ ਦੋ ਸਾਲ ਪਹਿਲਾਂ ਮੰਗਾਂ ਸੀ, ਉਹਨਾਂ ਦੇ ਸੰਬੰਧ 'ਚ ਗਏ ਸੀ। ਉੱਥੇ ਕੁਝ ਅਣਸੁਖਾਵੀਆਂ ਘਟਨਾ ਵਾਪਰੀਆਂ ਜਿਹੜੀਆਂ ਹਰਿਆਣਾ ਸਰਕਾਰ ਨੇ ਕੀਤੀਆਂ। ਉਹਦੇ ਰੋਸ ਵਜੋਂ ਸਾਡੇ ਚੌਦਾਂ ਤਰੀਕ ਨੂੰ ਇੱਕ ਐਸਕੇਐਮ ਦੀ ਮੀਟਿੰਗ ਹੋਈ ਸੀ। ਉਹਨਾਂ ਨੇ ਅਗਲੇ ਦਿਨ ਪੰਦਰਾਂ ਤਰੀਕ ਨੂੰ ਟੋਲ ਪਲਾਜ਼ੇ ਫ੍ਰੀ ਕੀਤੇ ਸੀਗੇ ਗਿਆਰਾਂ ਤੋਂ ਲੈ ਕੇ ਦੋ ਵਜੇ ਤੱਕ। ਸੋਲਾਂ ਨੂੰ ਸਾਡਾ ਭਾਰਤ ਬੰਦ ਦਾ ਸੱਦਾ ਸੀਗਾ। ਫਿਰ ਅਠਾਰਾਂ ਤਰੀਕ ਨੂੰ ਇੱਕ ਸਾਨੂੰ ਕਾਲ ਆਈ ਸੀ। ਉਹ ਤੋਂ ਬਾਅਦ ਆ ਜਿਹੜਾ ਇੱਕ ਕੱਲ੍ਹ ਸ਼ਹੀਦ ਹੋਇਆ ਸਾਡਾ ਕਿਸਾਨ ਆ, ਉਹਦੇ ਸੰਬੰਧ ਦੇ ਵਿੱਚ ਵੀ ਅੱਜ ਆ ਜਿਹੜੇ ਪ੍ਰੋਗਰਾਮ ਹੈ ਉਹ ਕੀਤੇ ਗਏ। ਉਹਨੂੰ ਪੂਰਾ ਮੁਆਵਜ਼ਾ ਮਿਲਣਾ ਚਾਹੀਦਾ। ਜਿੰਨੇ ਕਿਸਾਨ ਸਾਡੇ ਉੱਥੇ ਫੱਟੜ ਹੋਏ ਆ, ਉਹਨਾਂ ਦੀ ਰੱਖਿਆ ਕਰਨੀ ਚਾਹੀਦੀ ਹੈ ਸਰਕਾਰਾਂ ਨੂੰ। ਜਿਹੜੇ ਡਰੋਨ ਰਾਹੀਂ ਜਾਂ ਇੱਧਰ ਆ ਕੇ ਸਾਡੇ ਪੰਜਾਬ ਦੇ ਵਿੱਚ ਕਿਸੇ ਨੇ ਵੀ ਕੋਈ ਕਾਰਵਾਈ ਕੀਤੀ ਹੈ ਕਿਸੇ ਪੁਲਿਸ ਮੁਲਾਜ਼ਮ ਨੇ, ਉਹਨਾਂ ਤੇ ਤਿੰਨ ਸੌ ਦੋ ਦੇ ਪਰਚੇ ਹੋਣੇ ਚਾਹੀਦੇ ਆ। ਇਹ ਤੁਰੰਤ ਐਕਸ਼ਨ ਹੋਣਾ ਚਾਹੀਦਾ। ਬਾਕੀ ਸਾਡੀਆਂ ਜਿਹੜੀਆਂ ਮੰਗਾਂ ਸੀਗੀਆਂ, ਜਿਵੇਂ ਐਮਐਸਪੀ ਦੀ ਗਰੰਟੀ ਲੈ ਲਓ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲੈ ਲਓ, ਲਖੀਮਪੁਰ ਖੀਰੀ ਕਾਂਡ ਦੀ ਲੈ ਲਓ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਮੁਆਵਜ਼ੇ ਦੀ ਗੱਲ ਲੈ ਲਓ, ਇਹ ਸਰਕਾਰ ਨੇ ਕੋਈ ਨਹੀਂ ਪੂਰਾ ਕੀਤਾ ਤੇ ਨਾ ਹੀ ਮੈਨੂੰ ਲੱਗਦਾ ਇਹਨਾਂ ਨੇ ਕਰਨਾ। ਕਾਰਨ ਕੀ ਹੈ ਵੀ ਦੋ ਤਰ੍ਹਾਂ ਦਾ ਜਾਣ ਕਰਕੇ ਸਾਡਾ ਉੱਥੇ ਜਿਹੜਾ ਨੁਕਸਾਨ ਹੋਇਆ। ਅਸੀਂ ਮੰਗ ਕਰਦੇ ਹਾਂ ਕੇਂਦਰ ਸਰਕਾਰ ਤੋਂ ਵੀ ਸਾਡੀਆਂ ਇਹ ਜਿਹੜੀਆਂ ਮੰਗਾਂ ਤੁਰੰਤ ਮੰਨੀਆਂ ਜਾਣ ਤੇ ਜਿਨ੍ਹਾਂ ਨੇ ਸਾਡੇ ਨਾਲ ਇਹ ਘਿਨਾਉਣੇ ਕਾਰਨਾਮੇ ਕੀਤੇ ਆ, ਉਹਨਾਂ ਤੇ ਪਰਚੇ ਦਰਜ ਹੋਣ, ਫੇਰ ਹੀ ਕੁਝ ਨਾ ਕੁਝ ਸਾਨੂੰ ਰਾਹਤ ਮਿਲ ਸਕਦੀ। ਦੇਖੋ ਜੀ, ਕਹਿਣ ਨੂੰ ਕੁਝ ਕਹੀ ਜਾਣ, ਹੁਣ ਭਗਵੰਤ ਮਾਨ ਸਾਹਿਬ ਕਹੀ ਜਾਂਦੇ ਆ, ਕੀਤਾ ਕੀ ਹੈ? ਬਿਆਨ ਦੇ ਨਾਲ ਕੁਝ ਨਹੀਂ ਹੁੰਦਾ। ਕੀ ਸਾਨੂੰ ਪਹਿਲੇ ਇਨਸਾਫ ਮਿਲ ਗਏ? ਪਹਿਲਾਂ ਮੈਨੂੰ ਇਹ ਦੱਸੋ ਕੀ ਕਰਤਾ ਇਹਨਾਂ ਨੇ? ਕੱਖ ਨਹੀਂ। ਬੇਅਦਬੀ ਆ ਸਾਡੀ ਹੋਈ ਹੈ ਬਰਗਾੜੀ 'ਚ, ਕੀ ਇਹਨਾਂ ਨੇ ਇਨਸਾਫ ਦੇਤਾ? ਦੋ ਸਾਲ ਹੋ ਗਏ, ਕੀ ਕੀਤਾ? ਕੱਖ ਵੀ ਨਹੀਂ, ਇਕੱਲੇ ਬਿਆਨਾਂ ਹੈ। ਇਹਨਾਂ ਦਾ ਵੀ ਕੀ ਕਰ ਦੇਣਗੇ? ਜਦੋਂ ਸਾਡੇ ਪੰਜਾਬ ਦੇ ਵਿੱਚ ਨਹੀਂ ਇਹਨਾਂ ਤੋਂ ਕੁਝ ਹੋਇਆ, ਉਹਨਾਂ ਨੇ ਉੱਧਰ ਲਿਆ ਕੇ ਇੰਟਰੋਗੇਸ਼ਨ ਕਰਕੇ ਜਾਂ ਬੰਦੇ ਕਿਵੇਂ ਫੜ ਲੈਣਗੇ? ਤੁਸੀਂ ਦੱਸੋ। ਅਣਪਛਾਤੇ ਕਹਿਤਾ, ਇਹ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਹੈ। ਜਾਂ ਸਰਕਾਰਾਂ ਕੁਝ ਕਰਕੇ ਦਿਖਾਉਣ, ਇਹਦਾ ਰਿਜ਼ਲਟ ਵਧੀਆ, ਫੇਰ ਹੀ ਲੋਕ ਇਸ ਚੀਜ਼ ਨੂੰ ਮੰਨ ਸਕਦੇ। ਦੇਖੋ ਜੀ, ਇਹ ਤਾਂ ਹੁਣ ਦੱਸੂਗਾ ਟਾਈਮ ਕਿਵੇਂ ਪਿੰਡਾਂ 'ਚ ਵੜਦੇ ਆ ਤੇ ਕੀ ਹਾਲਾਤ ਆ। ਇਹ ਟਾਈਮ ਦੱਸਦਾ ਹੁੰਦਾ। ਟਾਈਮ ਤੋਂ ਪਹਿਲਾਂ ਕੁਝ ਨਹੀਂ, ਬੜਾ ਟਾਈਮ ਨਹੀਂ, ਇਹ ਮਹੀਨਾ ਡੇਢ ਮਹੀਨੇ ਵੀਹ ਦਿਨ ਦੀ ਗੱਲ ਆ, ਚੋਣ ਜਾਬਤਾ ਲੱਗ ਜਾਣਾ, ਫਿਰ ਇਹਨਾਂ ਨੂੰ ਆਉਣ ਦੇ ਪਿੰਡਾਂ 'ਚ, ਫਿਰ ਇਹਨਾਂ ਨਾਲ ਹਿਸਾਬ ਵੀ ਕਰਾਂਗੇ।
ਕੇਂਦਰ ਦੀ BJP ਸਰਕਾਰ ਨੂੰ ਤੇ ਨਾਲ ਹੀ ਖੱਟਰ ਸਰਕਾਰ ਨੂੰ ਹਰਿਆਣਾ ਦੀ ਨੂੰ ਤੇ ਪੰਜਾਬ ਦੀ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆ ਕਿ ਜੇ ਭੁਲੇਖਾ ਤੇਰੇ ਮਨ 'ਚ ਹੋਵੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਭੁਲੇਖਾ BJP ਦਾ ਵੀ ਕੱਢਾਂਗੇ ਤੇ ਨਾਲ ਹੀ ਭੁਲੇਖਾ ਤੇਰਾ ਵੀ ਪਿੰਡਾਂ ਦੇ ਵਿੱਚ ਕੱਢਾਂਗੇ ਕਿ ਜਿਹੜਾ ਤੂੰ ਸਾਡੇ ਨੌਜਵਾਨਾਂ ਦੇ ਉੱਪਰ BJP ਤੋਂ ਤਸ਼ੱਦਦ ਕਰਾ ਰਿਹਾ। ਅਸੀਂ ਪਹਿਲਾਂ ਵੀ ਇਲੈਕਸ਼ਨਾਂ ਤੋਂ ਲੋਕਾਂ ਨੂੰ ਕਹਿੰਦੇ ਹੁੰਦੇ ਸੀ ਕਿ ਜਿਹੜੀ ਆਮ ਆਦਮੀ ਪਾਰਟੀ ਆ, BJP ਦੀ ਬੀ ਟੀਮ ਆ। ਜੋ ਕੁਛ ਇੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਵਿੱਚ ਨਹੀਂ ਲਾਗੂ ਕਰ ਸਕਿਆ, ਉਹ ਭਗਵੰਤ ਮਾਨ ਰਾਹੀਂ ਤੇ ਕੇਜਰੀਵਾਲ ਰਾਹੀਂ ਲਾਗੂ ਕੀਤਾ ਜਾ ਰਿਹਾ। ਇਹਨੇ ਸਾਡੇ ਕਿਸਾਨਾਂ ਨੂੰ ਗੁੰਮਰਾਹ ਕਰਕੇ ਨਾਲ ਤੇ ਜਿਹੜਾ ਦਿੱਲੀ ਵੱਲ ਨੂੰ ਤੋਰਨ ਦੀ ਜਿਹੜੀ ਤਿਆਰੀ ਕਰਤੀ। ਕੀ ਗੱਲ, ਇਹ ਭਗਵੰਤ ਮਾਨ ਇਲੈਕਸ਼ਨ ਤੋਂ ਪਹਿਲਾਂ ਕਹਿੰਦਾ ਸੀਗਾ ਕਿ ਅਸੀਂ ਐਮਐਸਪੀ ਦੇਵਾਂਗੇ ਬਾਈ ਦੀਆਂ ਬਾਈ ਫਸਲਾਂ ਤੇ, ਇਹਦੀ ਉਹ ਜਿਹੜੀ ਅਨਮੋਲ ਗਗਨਮਾਨ ਬੀਬੀ ਆ, ਜਿਹੜੀ ਜਿਹੜੀ ਕੈਬਨਿਟ ਮੰਤਰੀ ਇਹਨਾਂ ਦੀ, ਉਹ ਚੁਟਕੀਆਂ ਮਾਰ-ਮਾਰ ਕਹਿੰਦੀ ਸੀ ਕਿ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ। ਹੁਣ ਕਿੱਧਰ ਗਏ ਉਹ ਵਾਅਦੇ? ਹੁਣ ਕਿਉਂ ਲੋਕਾਂ ਨੂੰ, ਸਾਡੇ ਪੰਜਾਬ ਦੇ ਲੋਕਾਂ ਨੂੰ ਉਥੇ BJP ਦੇ ਉਹ ਆਰਐਸਐਸ ਦੇ ਗੁੰਡਿਆਂ ਦੀਆਂ ਗੋਲੀਆਂ ਦਾ ਨਿਸ਼ਾਨਾ ਬਣਵਾਇਆ? ਇਹ ਭਗਵੰਤ ਮਾਨ ਦੀ ਨਾਲ ਮਿਲੀ ਭੁਲੀ ਜਿਹੜੀ ਚਾਲ ਆ। ਇਸ ਕਰਕੇ ਜਿੰਨਾ ਕਸੂਰਵਾਰ ਨਰਿੰਦਰ ਮੋਦੀ ਆ, ਜਿੰਨਾ ਖੱਟੜ ਆ, ਓਨਾ ਹੀ ਭਗਵੰਤ ਮਾਨ ਆ। ਤੇ ਹੁਣ ਜਿਹੜੇ ਹਾਲਾਤ ਫੇਰ BJP ਨੇ ਬਣਾਏ ਆ ਕਿ ਸਾਡੇ ਨੌਜਵਾਨਾਂ ਦੇ ਉੱਪਰ ਗੋਲੀਆਂ ਚਲਾਉਣੀਆਂ ਜਿਹੜੀਆਂ ਸ਼ੁਰੂ ਕੀਤੀਆਂ ਹੋਈਆਂ, ਇਹਦਾ ਜਿਹੜਾ ਸਿੱਟਾ ਜਿਹੜਾ ਉਹ ਭੁਗਤਣ ਲਈ BJP ਵੀ ਤਿਆਰ ਰਵੇ ਤੇ ਨਾਲ ਦੀ ਨਾਲ ਭਗਵੰਤ ਮਾਨ ਦੀ ਇਹ ਭੰਡ ਸਰਕਾਰ ਵੀ ਤਿਆਰ।